ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਨਾ ਨੁਕਰਾ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਆਂਦਾ। ਇਸ ਟਰੈਕਟਰ ਦੀ ਜਿੰਨੀ ਵੀ ਸਿਫਤ ਕਰੀਏ ਓਨੀ ਹੀ ਥੋੜੀ ਆ, ਕਿਉਂਕਿ ਇਹ ਆਪਾਂ ਬਾਈ ਨੂੰ ਪੁੱਛਦੇ ਆ ਕਿਉਂ ਥੋੜੀ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ। ਤੇ ਬਾਈ ਜੀ, ਆ ਜਿਹੜਾ ਟਰੈਕਟਰ ਆ, ਪਹਿਲਾਂ ਇਹ ਦੱਸੋ ਜੀ ਇਹ ਟਰੈਕਟਰ ਮਾਡਲ ਕਿਹੜਾ?
ਇਹ ਬਾਈ ਜੀ ਅਠਾਰਾਂ ਮਾਡਲ ਆ ਟਰੈਕਟਰ।
ਠੀਕ ਆ।
ਪੰਪ ਤੇ ਵੀ ਸਾਰੇ ਕਿਤੇ ਟਰੈਕਟਰ ਦੇ ਅਠਾਰਾਂ ਦਾ ਹੀ ਮਾਰਕ ਆ।
ਠੀਕ ਆ, ਸਾਰੇ ਕਿਤੇ ਵਿਖਾ ਦਈਏ ਤੁਹਾਨੂੰ, ਅਠਾਰਾਂ ਦੇ ਹੀ ਮਾਰ ਕੇ ਆ। ਬਾਕੀ ਆਹਾ ਸਟicker ਹਜੇ ਪੀਟੀਓ ਵਾਲੇ ਵੀ ਲੱਗੇ ਆ ਉਵੇਂ ਦੇ ਉਵੇਂ।
ਇਹ ਫਸਟ ਪਾਰਟੀ ਆ, ਬਠਿੰਡਾ ਨੰਬਰ ਆ, ਨਗਦ ਕੈਸ਼ ਆ, ਕੋਈ ਲੋਨ ਨਹੀਂ ਟਰੈਕਟਰ ਤੇ।
ਠੀਕ ਆ, ਯਾਨੀ ਕਿ ਨਗਦ ਕੈਸ਼ ਨਿਕਲਿਆ ਸੀ, ਆਰਸੀ ਨਗਦ ਕੈਸ਼ ਦੀ ਆ, ਪਹਿਲੇ ਨਾਮ ਹੀ ਹਜੇ ਹੈਗਾ।
ਸਾਰੇ ਪ੍ਰੂਫ ਮਿਲਣਗੇ ਮਾਲਕਾਂ
ਤੇ ਜਿਹੜੇ ਬਾਈ ਆਹਾ ਟਾਇਰ ਆ
ਸਾਰੇ ਬਾਈ ਆ ਵੇਖੀ ਮਾਰ ਕੇ ਮੁੜ ਕੇ ਅਠਾਰਾਂ ਦੇ ਕੁੱਲ।
ਠੀਕ ਆ, ਕੁੱਲ ਚੀਜ਼ ਤੇ ਮਾਰ ਕੇ ਅਠਾਰਾਂ ਦੇ ਆ। ਤੇ ਆਹ ਟਾਇਰ ਨਾਲ ਦੇ ਬਾਈ?
ਆਪਾਂ ਗੱਲ ਕਰੀਏ ਨਾ, ਚਾਰੇ ਟਾਇਰ ਆ ਬਾਈ।
ਅੱਛਾ, ਯਾਨੀ ਕਿ ਇੰਨਾ ਕੀ ਟਰੈਕਟਰ ਚੱਲਿਆ, ਕਿੰਨੇ ਹੋਣਗੇ ਬਾਈ ਇਹ?
ਨਾਲ ਦੇ ਟਾਇਰ ਆ, ਚੌਕੜਾ ਟਰੈਕਟਰ। ਟਾਇਰਾਂ ਦੇ ਮਾਰਕਿਆਂ ਦੇ ਬਿੱਲ, ਉਹ ਮਾਰ ਕੇ ਨਾ ਜਿਹੜੇ ਲੱਗੇ ਟਾਇਰਾਂ ਦੇ, ਉਹ ਬਿੱਲਾਂ ਦੇ ਚੜੇ ਵੇ ਉਵੇਂ।
ਠੀਕ ਆ, ਯਾਨੀ ਕਿ ਟਰੈਕਟਰ ਦੇ ਰਿਕਾਰਡ ਦੇ ਵਿੱਚ ਬੋਲਦੇ ਆ ਇਹਨਾਂ ਟਾਇਰਾਂ ਦਾ, ਆਹਾ ਮਾਰਕਿਆਂ ਦੇ ਟਾਇਰ ਆ।
ਨਾਲ ਦਾ ਚੌਕੜਾ। ਕਰਕੇ ਦਿਖਾ ਦੇ ਚਾਰੇ।
ਹਾਂ, ਪਚੱਤਰ ਪਰਸੈਂਟ ਟਾਇਰ ਆ ਚਾਰੇ, ਇਹ ਨਾਲ ਦੇ ਟਾਇਰ।
ਪਚੱਤਰ ਪੈਸੇ ਮੌਜ ਨਹੀਂ ਬਾਈ,
ਇੰਨਾ ਕਿ ਚੱਲਿਆ ਟਰੈਕਟਰ ਆ।
ਆਹ ਚੀਜ਼ ਨੂੰ ਤਾਂ ਚਾਬੀ ਨਹੀਂ ਲੱਗੀ ਬਾਈ ਹਜੇ ਤੱਕ,
ਗਾਰੰਟੀ ਆ, ਯਾਨੀ ਕਿ ਨਿਕਲ ਇਹ ਕੰਪਨੀ ਵਾਲਾ ਉਵੇਂ ਹੀ ਪਿਆ।
ਕੰਡੀਸ਼ਨ ਦਿਖਾ ਦੇ।
ਹਾਂ,
ਕੋਈ ਬੰਦਾ ਆ ਕੇ ਕਿਤੇ ਐ ਨਹੀਂ ਕਹਿ ਸਕਦਾ ਟਰੈਕਟਰ ਰੰਗ ਹੋਇਆ ਵਾ, ਸਾਰਾ ਟਰੈਕਟਰ
ਗਾਰੰਟੀ ਹੋਊਗੀ। ਜੇ ਕੋਈ ਆ ਕੇ ਕਹਿ ਦੇ ਟਰੈਕਟਰ ਰੰਗ ਹੋਇਆ, ਆਉਣ ਜਾਣ ਦਾ ਖਰਚਾ
ਬਾਈ ਮਿਲੂਗਾ। ਮਰਗਾੜਾਂ ਦੀ ਕੰਡੀਸ਼ਨ ਚੈੱਕ ਕਰਾ ਦੇ ਟਰੈਕਟਰ।
ਹਾਂ, ਹਜੇ ਬਾਈ ਯਾਰ ਇੱਥੇ ਤਾਂ ਕੋਈ ਬੈਠਾ ਹੀ ਨਹੀਂ, ਛੱਤ ਦਾ ਯਾਰ ਜਿਵੇਂ ਨਵੇਂ ਤੋਂ ਨਵਾਂ ਲਿਆਂਦਾ ਤੇ ਉਵੇਂ ਹੀ ਪਈ ਆ।
ਉੱਨੀ ਸੌ ਘੰਟਾ ਰੀਜਨਲ ਏਜੰਸੀ ਦਾ ਰਿਕਾਰਡ ਟਰੈਕਟਰ ਚੱਲਿਆ।
ਠੀਕ ਆ।
ਬਾਕੀ ਇੰਜਨ ਦੀ ਗੱਲ ਕਰੀਏ ਬਾਈ, ਚਾਬੀ ਨਹੀਂ ਲੱਗੀ ਹਜੇ ਤੱਕ ਕਿਤੇ ਵੀ।
ਵਿਖਾ ਦੇ ਫਿਰ।
ਕੋਈ ਬੰਦਾ ਆ ਕੇ ਐ ਨਹੀਂ ਕਹਿ ਸਕਦਾ ਟਰੈਕਟਰ ਖੁੱਲਿਆ ਵਾ, ਕਿਤੇ ਚਾਬੀ ਲੱਗੀ, ਉਹ ਚੀਜ਼ ਦੀ ਗਾਰੰਟੀ ਹੋਊ।
ਗਾਰੰਟੀ ਹੋਊਗੀ ਤੇ ਸਾਰੇ ਜਿਹੜਾ ਆਪਣੇ ਪ੍ਰੂਫ ਮਿਲਣਗੇ।
ਸਾਰੇ ਮਿਲਣਗੇ।
ਹਾਂ,
ਪੰਪ ਨੂੰ ਚਾਬੀ ਲੱਗੀ ਆ, ਸਾਰਾ ਕੁਝ ਨਾਲ ਦਾ ਕਲੱਚ।
ਠੀਕ ਆ, ਹਜੇ ਵਿਖਾ ਦਈਏ ਤੁਹਾਨੂੰ ਆ ਪੰਪ ਤੇ ਹਜੇ ਸੀਲ ਕੰਪਨੀ ਦੀ ਲੱਗੀ ਆ ਆਹ, ਤੇ ਹਜੇ ਚਾਬੀ ਨਹੀਂ ਲੱਗੀ।
ਪਾਸਾ ਦਿਖਾ ਦੇ ਬਾਈ, ਆ ਜਾ ਇੱਧਰ।
ਹਾਂ, ਇਹ ਨੰਬਰ ਹੈਗਾ ਪੀ ਬੀ ਜ਼ੀਰੋ ਤਿੰਨ
ਬਠਿੰਡੇ ਦਾ ਬਾਈ, ਪੀ ਬੀ ਤਿੰਨ। ਆਹ ਚੀਜ਼ ਤੋਂ ਟਰੈਕਟਰ ਨਵੇਂ ਦਾ ਪਤਾ ਲੱਗ ਜਾਂਦਾ, ਇਹਦੀ ਭੱਠੀ ਜਿਹੜੀ ਕਾਲੀ ਪਈ ਆ, ਨਹੀਂ ਉੱਡ ਜਾਂਦਾ ਲੋਹਾ।
ਹਾਂ। ਨਹੀਂ, ਭੱਠੀ ਤੋਂ ਪਹਿਲੇ ਪਹਿਲਾਂ ਭੱਠੀ ਤੋਂ ਰੰਗ ਉੱਡਣਾ, ਫੇਰ ਕਿਤੋਂ ਉੱਡਣਾ ਸ਼ੁਰੂ ਹੋਣਾ।
ਆ ਸੈਲਫ ਸੁਲਫ ਸਾਰੀ ਉਵੇਂ ਪਈ ਆ ਬਾਈ।
ਠੀਕ ਆ।
ਮਾੜਾ ਮੋਟਾ ਜਿੱਥੋਂ ਲਿਆ ਲਿਆ ਹੀ ਆਪਾਂ, ਰੰਗ ਨਹੀਂ ਕਿਤੇ ਵੀ ਕਰਾਇਆ ਕਰੂ।
ਗਾਰੰਟੀ ਆ ਯਾਰ ਟਰੈਕਟਰ ਦੀ।
ਆਈ ਮਰਗਾੜ ਇੱਧਰਲਾ ਪਿੱਛੋਂ ਦਿਖਾ ਦੇ ਸਾਰੀ ਕੰਡੀਸ਼ਨ।
ਠੀਕ ਆ, A to Z ਯਾਰ ਜਿੰਨੀ ਸਿਫਤ ਕਰੀਏ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਇਹੀ ਗੱਲ ਕਹੀ ਸੀ, ਜਿੰਨੀ ਸਿਫਤ ਕਰੀਏ ਉਨੀ ਥੋੜੀ ਆ।
ਟੌਪ ਮਾਡਲ ਆ ਬਾਈ ਜੀ।
ਹਾਂ,
ਡੰਡਾ ਇਹਦਾ ਮਿਲ ਜੂਗਾ ਹੈਗਾ ਵਾ।
ਠੀਕ ਆ, ਹਜੇ ਆ ਪੀਟੀਓ ਵਾਲੇ ਸਟicker ਸਟੁੱਕਰ ਉਵੇਂ ਹੀ ਆ, ਡਬਲ ਡਿਸਟ੍ਰੀਬਿਊਟਰ, ਇਹਨੂੰ ਡੀਟੀ ਮਾਡਲ ਕਹਿੰਦੇ ਆ ਹਨਾ ਬਾਈ।
ਸਿਰਫ ਚਾਰ ਪੰਜ ਕਿੱਲਿਆਂ ਦੀ ਖੇਤੀ ਤੇ ਟਰੈਕਟਰ ਚੱਲਿਆ ਹੋਇਆ, ਜਮਾਂ ਰੀਹ ਨਾਲ ਫੁੱਲ। ਜੇ ਬੰਦੇ ਨੇ ਕਿਸੇ ਨੇ ਦੂਰੋਂ ਆਉਣਾ ਹੋਵੇ, ਰੰਗ ਵੱਜਾ ਭਕਾਈ ਨਾ ਹੋਊ ਕਿਸੇ ਦੀ ਯਾਰ।
ਠੀਕ ਆ, ਗਾਰੰਟੀ ਆ ਯਾਰ।
ਬਾਈ ਜੀ।
ਤੇ ਜਿਹੜੀ ਗੱਲ ਆਪਾਂ ਵੀਡੀਓ 'ਚ ਕਵਾਂਗੇ ਉਹੀ ਨਿਕਲੂਗੀ। ਤੇ ਹੁਣ ਬਈ ਆਪਾਂ ਗੱਲ ਕਰੀਏ, ਆਪਾਂ ਇਹਦਾ ਰੇਟ ਕੀ ਰੱਖਿਆ?
ਇਹਦਾ ਜੀ ਆਪਾਂ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਿਆ ਰੇਟ ਰੱਖਿਆ ਹੋਇਆ।
ਪੰਜ ਲੱਖ ਨੱਬੇ ਹਜ਼ਾਰ ਤੁਸੀਂ ਰੇਟ ਰੱਖਿਆ। ਹੁਣ ਇਹ ਦੱਸ ਦੇ, ਆਪਣੀ ਵੀਡੀਓ ਵੇਖ ਕੇ ਆਉਣ ਵਾਲੇ ਵਾਸਤੇ ਕੀ ਮਾਨਤਾਨ ਕਰੇਗਾ?
ਬਾਈ ਇਹਦੇ ਕੋਲੇ ਆ ਕੇ ਪੰਜ ਲੱਖ ਸੱਤਰ ਹਜ਼ਾਰ ਦਾ ਸੌਦਾ ਜੈਸ ਨੋ ਵਾਲਾ ਕੰਮ ਹੀ ਹੋਊਗਾ, ਇਦੋਂ ਥੱਲੇ ਟਰੈਕਟਰ ਨਹੀਂ ਮਿਲਣਾ, ਕੋਈ ਭਗਾਈ ਨਾ ਕਰੇ ਆਉਂਦੀ।
ਠੀਕ ਆ।
ਤੇ ਆਪਾਂ ਥੋੜਾ
ਅਠਾਰਾਂ ਮਾਡਲ, ਪੰਜ ਲੱਖ ਤੇ ਸੱਤਰ ਹਜ਼ਾਰ ਦਾ ਨਵਾਂ ਨੁੱਕ ਟਰੈਕਟਰ ਮਿਲ ਜਾਣਾ ਤੁਹਾਨੂੰ।
ਜਿਹੜੀਆਂ ਆਹ ਚੀਜ਼ਾਂ ਬਾਈ, ਇਹਨਾਂ ਦੇ ਉੱਤੇ ਉਹ ਮੈਟ ਚੜਾਏ ਸੀ ਆਪਾਂ ਹੀ ਲਾਏ ਆ ਵੇ, ਆਹ ਚੀਜ਼ਾਂ ਤੇ ਵੀ ਰੰਗ ਵੇਖ ਕਿੰਨਾ ਪਿਆ ਟਰੈਕਟਰ ਦੀਆਂ ਤੇ।
ਫੁੱਲ ਹੀ ਰੰਗ ਪਿਆ ਯਾਰ। ਤੇ ਆਪਦਾ ਬਾਈ ਮੋਬਾਈਲ ਨੰਬਰ ਦੱਸ ਦੇ।
ਸੋਹਣੇ ਮਰਗਾੜ ਹੀ ਨਹੀਂ ਮਿਲਦਾ। ਆਪਣਾ ਬਾਈ ਜੀ ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ।
ਬਾਹਠ ਅੱਠ ਸੌ ਪੰਜ ਚੌਵੀ ਚਾਰ ਸੌ ਇੱਕ ਤੇ ਸੰਪਰਕ ਕਰਕੇ ਤੁਸੀਂ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਤੇ ਆਹ ਕੋਕਾ ਪੀਸ ਟਰੈਕਟਰ ਮੋਗੇ ਏਰੀਏ ਚੋਂ ਆ ਕੇ ਖਰੀਦ ਸਕਦੇ ਆ ਜੀ। ਤੇ ਮਿਲਦੇ ਆ ਜੀ ਹੁਣ ਇੱਕ ਆਪਾਂ ਨਵੀਂ ਵੀਡੀਓ ਦੇ ਨਾਲ, ਤੇ ਬਾਕੀ ਮੀਟਰਾਂ ਤੇ ਤੁਹਾਨੂੰ ਆਪਾਂ ਨਿਗਾਹ ਮਰਾ ਦਿੰਨੇ ਆ। ਰੀਜਨਲ ਚੱਲਿਆ ਜੀ ਇਹ, ਨਾਲ ਦਾ ਉੱਨੀ ਸੌ ਘੰਟੇ ਚੱਲਿਆ ਟਰੈਕਟਰ, ਖਰੀਦ ਸਕਦੇ ਆ ਜੀ।